ਲੋ ਬਈ ਸਾਥੀਓ, ਮੈਨੂੰ ਅੱਜ ਬੜੀ ਖੁਸ਼ੀ ਹੋ ਰਹੀ ਹੈ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਆਪਣਾ ਜਿਹੜਾ ਪ੍ਰੋਗਰਾਮ ਆਓ ਹੱਸੀਏ ਦੇ ਵਿੱਚ ਡਾਕਟਰ ਰਾਜਵੰਤ ਜੀ ਆਪਣੇ ਨਾਲ ਸ਼ਾਮਲ ਨੇ। ਡਾਕਟਰ ਰਾਜਵੰਤ ਜੀ ਵਾਤਾਵਰਨ ਪ੍ਰੇਮੀ ਨੇ, ਪਵਨ, ਪਾਣੀ, ਧਰਤੀ ਪੋਲਿਊਸ਼ਨ ਫ੍ਰੀ ਹੋਵੇ, ਇਹਦੇ ਵਾਸਤੇ ਬੜੀ ਮਿਹਨਤ ਕਰ ਰਹੇ ਨੇ ਤੇ ਅੱਜ ਇਸ ਵਾਤਾਵਰਨ ਵਿੱਚ ਖੁਸ਼ੀਆਂ ਤੇ ਹਾੱਸੇ ਵੰਡਣ ਵਾਸਤੇ ਆਪਣੇ ਨਾਲ ਸ਼ਾਮਲ ਹੋਏ ਨੇ। ਆਓ ਆਪਾਂ ਡਾਕਟਰ ਰਾਜਵੰਤ ਜੀ ਦਾ ਸਵਾਗਤ ਕਰੀਏ। ਧੰਨਵਾਦ ਡਾਕਟਰ ਸਾਹਿਬ।
ਤੁਹਾਡਾ ਧੰਨਵਾਦ ਜੀ Tarlok Singh ji. Chugh ਜੀ ਦੇ ਨਾਲ ਬੈਠ ਕੇ ਕੋਈ ਬੰਦਾ ਖੁਸ਼ ਹੋਏ ਬਗੈਰ ਰਹਿ ਨਹੀਂ ਸਕਦਾ। ਇਹਨਾਂ ਦੇ ਵਿੱਚ ਇਸ ਕਿਸਮ ਦੀ ਇਹ ਇਨਫੈਕਸ਼ੀਅਸ ਡਿਜ਼ੀਜ਼ ਹੈ ਵੀ ਹਰੇਕ ਬੰਦੇ ਨੂੰ ਹੱਸਣ ਤੇ ਮਜਬੂਰ ਕਰ ਦਿੰਦੇ ਨੇ। ਤੇ ਉਸੇ ਸਿਲਸਿਲੇ ਦੇ ਵਿੱਚ ਵੀ ਇੰਜ ਹੋਇਆ ਕਿ ਇੱਕ ਵਾਰੀ ਪਤਨੀ ਬੜੇ ਲੜਾਈ ਦੇ ਮੂਡ 'ਚ ਸੀ।
ਅੱਛਾ ਜੀ।
ਤੇ ਆਪਣੇ ਘਰ ਵਾਲੇ ਨੂੰ ਬੜੇ ਗੁੱਸੇ ਨਾਲ ਕਹਿੰਦੀ, ਮੈਂ ਰਸੋਈ ਘਰ ਸੰਭਾਲਦੀ ਹਾਂ, ਬੱਚਿਆਂ ਨੂੰ ਸੰਭਾਲਦੀ ਹਾਂ, ਖਾਣਾ ਬਣਾਉਣ ਦਾ ਸੰਭਾਲਦੀ ਹਾਂ, ਸਾਰਾ ਘਰ ਸੰਭਾਲਦੀ ਹਾਂ, ਤੁਸੀਂ ਕੀ ਕਰਦੇ ਹੋ? ਤੇ ਅੱਗੋਂ ਘਰ ਵਾਲਾ ਕਹਿੰਦਾ, ਮੈਂ ਆਪਣੇ ਆਪ ਨੂੰ ਸੰਭਾਲਦਾ ਜਦੋਂ ਤੇਰੀਆਂ ਨਸ਼ੀਲੀਆਂ ਅੱਖਾਂ ਦੇਖਦਾ।
ਵਾਹ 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 ਵਾਹ, ਬਹੁਤ ਅੱਛੇ, ਬਹੁਤ ਅੱਛੇ।
ਅੱਗੋਂ ਕਹਿੰਦੀ, ਤੁਸੀਂ ਵੀ ਨਾ ਬਹੁਤ ਬਹੁਤ ਹੋ ਤੁਸੀਂ, ਹੁਣ ਦੱਸੋ ਕੀ ਬਣਾਵਾਂ ਤੁਹਾਡੇ ਲਈ?
ਤੇ ਰਾਜਵੰਤ ਜੀ, ਉੱਥੋਂ ਹੀ ਮੈਨੂੰ ਯਾਦ ਆਇਆ ਕਿ ਇੱਕ ਪਤਨੀ ਥੋੜਾ ਜਿਹਾ ਝਗੜਾ ਕਰ ਰਹੀ ਸੀ ਆਪਣੇ ਪਤੀ ਨਾਲ ਤੇ ਪਤੀ ਨੂੰ ਕਹਿੰਦੀ ਹੈ, ਬਹੁਤੇ ਹੁਸ਼ਿਆਰ ਨਾ ਬਣੋ। ਪਤੀ ਨੂੰ ਉਹਨੇ ਚੁੱਪ ਕਰਾ ਦਿੱਤਾ ਇਹੀ ਕਹਿ ਕੇ, ਬਹੁਤੇ ਹੁਸ਼ਿਆਰ ਨਾ ਬਣੋ, ਜਿੰਨਾ ਦਿਮਾਗ ਤੁਹਾਡੇ ਕੋਲ ਹੈਗਾ ਓਨਾ ਤਾਂ ਮੇਰਾ ਹਰ ਵਕਤ ਖਰਾਬ ਰਹਿੰਦਾ ਹੈ।
ਐਸੇ ਤਰ੍ਹਾਂ ਇੱਕ ਬਾਬਾ ਜੀ ਇੱਕ ਬੀਬੀ ਦੇ ਘਰ ਗਏ। ਤੇ ਉਹ ਬੀਬੀ ਨੇ ਬੜੇ ਚਾਅ ਦੇ ਨਾਲ ਜੀ ਉਹਨਾਂ ਲਈ ਛੋਲੇ ਬਣਾਏ।
ਅੱਛਾ ਜੀ। ਅੱਛਾ ਜੀ।
ਤੇ ਬਾਬਾ ਜੀ ਨੇ ਬੜੇ ਸਵਾਦ ਨਾਲ ਛੋਲੇ ਛਕੇ ਤੇ ਬੀਬੀ ਨੂੰ ਬੜੀਆਂ ਅਸੀਸਾਂ ਦੇ ਨਾਲ ਮਾਲਾ ਮਾਲ ਕੀਤਾ ਕਿ ਬੀਬੀ ਜਿਉਂਦੀ ਰਹਿ, ਛੋਲੇ ਬੜੇ ਸਵਾਦ ਬਣਾਏ। ਉਹ ਬੀਬੀ ਨੂੰ ਲੱਗਿਆ ਵੀ ਇਹ ਬਾਬੇ ਜੀ ਨੂੰ ਛੋਲੇ ਬੜੇ ਸਵਾਦ ਨੇ। ਉਹ ਅਗਲੇ ਦਿਨ ਫੇਰ ਉਹਨੇ ਛੋਲੇ ਬਣਾ ਲਏ।
ਅੱਛਾ ਜੀ।
ਬਾਬਾ ਜੀ ਨੇ ਫੇਰ ਸ਼ਾਬਾਸ਼ ਦਿੱਤੀ, ਧੰਨਵਾਦ ਕੀਤਾ ਵੀ ਛੋਲੇ ਬੜੇ ਸਵਾਦ ਨੇ। ਤੀਜੇ ਦਿਨ ਫੇਰ ਉਹਨੇ ਛੋਲੇ ਬਣਾ ਲਏ। ਫੇਰ ਬਾਬਾ ਜੀ ਨੇ ਕਿਸੇ ਨਾ ਕਿਸੇ ਢੰਗ ਦੇ ਨਾਲ ਫੇਰ ਧੰਨਵਾਦ ਕੀਤਾ ਬੀਬੀ ਦਾ। ਜਦੋਂ ਚੌਥੇ ਦਿਨ ਵੀ ਛੋਲੇ ਬਣਾ ਕੇ ਲਿਆਈ ਬੀਬੀ, ਤੇ ਬਾਬਾ ਜੀ ਕਹਿੰਦੇ, ਓ ਬੀਬੀ ਏ, ਜਦੋਂ ਮੈਂ ਹਿਣਕਣ ਲੱਗ ਗਿਆ ਉਦੋਂ ਤੂੰ ਛੋਲੇ ਬਣਾਉਣੇ ਬੰਦ ਕਰੇਂਗੀ?
ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਅੱਛੇ।
ਇਸੇ ਤਰ੍ਹਾਂ ਇੱਕ ਪਤਨੀ ਆਪਣੇ ਪਤੀ ਨੂੰ ਕਹਿੰਦੀ ਕਿ ਮੈਂ ਤੁਹਾਡੇ ਲਈ ਕੀ ਬਣਾਵਾਂ, ਪੁਲਾਅ ਬਣਾਵਾਂ ਕਿ ਖਿਚੜੀ? ਉਹ ਕਹਿੰਦਾ, ਪਹਿਲਾਂ ਬਣਾ ਲੈ, ਫਿਰ ਉਹਦੀ ਸ਼ਕਲ ਦੇਖ ਕੇ ਨਾਂ ਰੱਖਾਂਗੇ।
ਵਾਹ ਵਾਹ। ਉਹ ਮਾਹੌਲ ਬਣਿਆ ਖਾਣ ਪੀਣ ਦਾ ਇਹ ਤੇ ਮੈਨੂੰ ਯਾਦ ਆਇਆ, ਇੱਕ ਪਤੀ ਦਫ਼ਤਰੋਂ ਆਇਆ ਘਰ, ਤੇ ਘਰ ਆਇਆ ਤੇ ਉਦੋਂ ਪਤਨੀ ਨੇ ਭੜਥਾ ਬਣਾਇਆ ਸੀ ਤੇ ਆਉਂਦਿਆਂ ਹੀ ਕਹਿੰਦਾ, ਅੱਜ ਫਿਰ ਵੈਂਗਨ, ਅੱਜ ਫਿਰ ਵੈਂਗਨ, ਤੈਨੂੰ ਪਤਾ ਹੈ ਵੈਂਗਨ ਖਾਣ ਨਾਲ ਆਦਮੀ ਅਗਲੇ ਜਨਮ ਉੱਲੂ ਬਣਦਾ ਹੈ। ਪਤਨੀ ਕਹਿੰਦੀ, ਚੁੱਪ ਕਰਕੇ ਖਾ ਲਿਆ ਕਰੋ ਜੋ ਬਣਾਵਾਂ, ਇਹ ਸਾਰਾ ਕੋਈ ਪਿਛਲੇ ਜਨਮ ਸੋਚਣਾ ਸੀ।
ਇਸੇ ਨਾਲ ਹੀ ਮੈਨੂੰ ਇੱਕ ਹੋਰ ਤੁਹਾਡਾ ਹੀ ਸੁਣਾਇਆ ਹੋਇਆ ਇੱਕ ਜੋਕ ਯਾਦ ਆ ਗਿਆ। ਉਹਦੇ ਵਿੱਚ ਉਹ ਪਤੀ ਪਤਨੀ ਦੀ ਲੜਾਈ ਹੋ ਰਹੀ ਸੀ ਤੇ ਪਤੀ ਕਹਿੰਦਾ, "ਖਬਰਦਾਰ, ਜੇ ਤੂੰ ਇਹ ਲੜਨਾ ਨਾ ਬੰਦ ਕੀਤਾ ਤੇ ਮੇਰੇ ਅੰਦਰਲਾ ਜਾਨਵਰ ਜਾਗ ਜਾਏਗਾ।"
ਵਾਹ ਵਾਹ।
ਜੇ ਤੂੰ ਲੜਨਾ ਨਾ ਬੰਦ ਕੀਤਾ ਤੇ ਮੇਰੇ ਅੰਦਰਲਾ ਜਾਨਵਰ ਜਾਗ ਜਾਏਗਾ। ਤੇ ਪਤਨੀ ਕਹਿੰਦੀ, "ਜਾ ਜਾ, ਮੈਨੂੰ ਚੂਹਿਆਂ ਤੋਂ ਡਰ ਨਹੀਂ ਲੱਗਦਾ।"
<laughs> ਇੱਥੋਂ ਹੀ ਰਾਜਵੰਤ ਜੀ, ਉਹ ਚੂਹੇ ਦੀ ਗੱਲ ਹੋ ਰਹੀ ਹੈ ਤੇ ਮੈਨੂੰ ਯਾਦ ਆਇਆ ਕਿ ਇੱਕ ਪਤੀ ਆਪਣੀ ਪਤਨੀ ਨੂੰ ਕਹਿੰਦਾ, "ਮੈਂ ਕੁੱਤਿਆਂ ਦੀ ਰੇਸ ਵਿੱਚ ਜਾ ਰਿਹਾ, ਕੁੱਤਿਆਂ ਦੀ ਰੇਸ ਵਿੱਚ ਜਾ ਰਿਹਾ।" ਤੇ ਪਤਨੀ ਕਹਿੰਦੀ, "ਤੁਰਿਆ ਤਾਂ ਜਾਂਦਾ ਨਹੀਂ ਤੁਹਾਨੂੰ, ਰੇਸ ਵਿੱਚ ਕੀ ਜਾਓਗੇ?"
ਇਸੇ ਤਰ੍ਹਾਂ ਇੱਕ ਪਤੀ ਬੜਾ ਦੁਖੀ ਹੋਇਆ ਆਪਣੀ ਪਤਨੀ ਤੋਂ।
ਅੱਛਾ ਜੀ।
ਤੇ ਜੀ ਗਿਆ ਜੀ, ਕਹਿੰਦਾ, "ਮੈਂ ਨਾ ਬਸ ਹੁਣ ਆਤਮ ਹੱਤਿਆ ਕਰ ਲੈਣੀ ਹੈ।"
ਅੱਛਾ ਜੀ।
ਤੇ ਜੋਤਸ਼ੀ ਕੋਲ ਗਿਆ ਕਿ ਅੱਛਾ, ਕਹਿੰਦਾ, "ਜੋਤਸ਼ੀ ਜੀ, ਮੈਨੂੰ ਦੱਸੋ ਵੀ ਅਗਲੇ ਜਨਮ 'ਚ ਮੇਰਾ ਕੀ ਬਣੂਗਾ?" ਤੇ ਉਹ ਜੋਤਸ਼ੀ ਕਹਿੰਦਾ, "ਭਲੇ ਮਾਣਸ, ਇਹ ਜਿਹੜੀ ਤੇਰੀ ਵਹੁਟੀ ਹੈ ਨਾ, ਇਹ ਅਗਲੇ ਜਨਮ 'ਚ ਵੀ ਇਹ ਫੇਰ ਤੇਰੀ ਵਹੁਟੀ ਹੋਏਗੀ।"
ਅੱਛਾ ਜੀ।
ਉਹ ਕਹਿੰਦਾ, "ਫੇਰ ਮੈਨੂੰ ਆਤਮ ਹੱਤਿਆ ਕਰਕੇ ਤਾਂ ਕੋਈ ਫਾਇਦਾ ਨਹੀਂ ਹੋਣਾ, ਇਸ ਕਰਕੇ ਮਰਨਾ ਕੈਂਸਲ।"
<laughs> ਉਹ ਮਰਨੇ ਤੋਂ ਯਾਦ ਆਇਆ ਕਿ ਇੱਕ ਬੰਦਾ ਬੜਾ ਦੁਖੀ ਹੋਇਆ। ਜਦੋਂ ਉਹ ਦੁਖੀ ਹੁੰਦੇ ਆ ਤਾਂ ਅਕਸਰ ਹੀ ਕਹਿੰਦੇ ਆ, "ਮੈਂ ਤਾਂ ਮਰ ਜਾਣਾ ਹੈ।" ਕਹਿੰਦਾ, "ਮੈਂ ਤਾਂ ਮਰ ਜਾਣਾ ਹੈ, ਮੈਂ ਆਤਮ ਹੱਤਿਆ ਕਰ ਲੈਣੀ ਹੈ, ਹੇ ਰੱਬਾ, ਮੈਨੂੰ ਚੁੱਕ ਲੈ।" ਜਦੋਂ ਉਹਨੇ ਕਿਹਾ ਹੀ ਹੈ ਤੇ ਉਹਦੀ ਪਤਨੀ ਕਹਿੰਦੀ, "ਰੱਬਾ, ਇਹਨਾਂ ਤੋਂ ਪਹਿਲਾਂ ਮੈਨੂੰ ਚੁੱਕ ਲੈ।" ਤੇ ਪਤੀ ਕਹਿਣ ਲੱਗਿਆ, "ਰੱਬ ਜੀ, ਮੈਂ ਆਪਣੀ ਦਰਖਾਸਤ ਵਾਪਸ ਲੈਂਦਾ, ਤੁਸੀਂ ਇਹਦਾ ਹੀ ਕੰਮ ਕਰ ਦਿਓ।"
ਵਾਹ ਜੀ ਵਾਹ।
Thank you so much Rajwant ji, ਬਹੁਤ ਚੰਗਾ ਲੱਗਿਆ।
ਧੰਨਵਾਦ।
ਹੱਸਦੇ ਰਹੋ, ਹਸਾਂਦੇ ਰਹੋ। Thank you very much.
Thank you ਜੀ।